ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਰ ਆਣੇ। ਏਹੜ ਤੇਹੜ ਛਾਡੇ ਤੂੰ, ਗੁਰ ਕਾ ਸ਼ਬਦ ਪਛਾਣ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਰ ਆਣੇ। ਏਹੜ ਤੇਹੜ ਛਾਡੇ ਤੂੰ, ਗੁਰ ਕਾ ਸ਼ਬਦ ਪਛਾਣ। ਸਤਿਗੁਰ ਅੱਗਾ ਢਹਿ ਪਾਉ, ਸਭ ਕਿਛ ਜਾਣੈ ਜਾਣ। ਆਸਾ ਮਨਸਾ ਜਲਾਇ ਤੂੰ, ਹੋਇ ਰਹੋ ਮਿਹਮਾਨ। ਸਤਿਗੁਰ ਕਾ ਭਾਣਾ ਭੀ ਚੱਲਹਿ, ਤਾ ਦਰਗਹਿ ਪਾਵਹਿ ਮਾਣ। ਨਾਨਕ ਜੇ ਨਾਮ ਨ ਚੇਤਨੀ, ਤਿਨ ਧਿਗ ਪੈਨਣ ਧਿਗ ਖਾਣ।
ਮਹੱਲਾ ਤੀਜਾ। ਹਰਿ ਗੁਣ ਤੋਟ ਨ ਆਵਈ, ਕੀਮਤ ਕਹਿਣੋ ਨ ਜਾਈ। ਨਾਨਕ ਗੁਰਮੁਖ ਹਰਿ ਗੁਣ ਰਵ ਹੈ, ਗੁਣ ਮਹਿ ਰਹੈ ਸਮਾਈ। ਪੌੜੀ। ਹਰਿ ਚੋਲੀ ਦੇਹ ਸਵਾਰੀ, ਕੱਢ ਪੈਦੀ ਭਗਤ ਕਰ। ਹਰਿ ਪਾਟ ਲੱਗਾ ਅਧਿਕਾਈ, ਬਹੁ ਬਹੁ ਬਿਧ ਭਾਤੇ ਕਾਰ। ਕੋਈ ਬੁਝੈ ਬੁਝਣ ਹਾਰਾ, ਅੰਤਰ ਵਿਵੇਕ ਕਾਰ। ਸੋ ਬੁਝੈ ਏਹੁ ਵਿਵੇਕ, ਜਿਸ ਬੁਝਾਏ ਆਪੇ ਹਾਰੇ। ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਾਰੇ ਸਤ ਹਾਰੇ। ਸੋ ਬੁਝੈ ਏਹੁ ਵਿਵੇਕ, ਜਿਸ ਬੁਝਾਏ ਆਪੇ ਹਾਰੇ।
ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਾਰੇ ਸਾਤੇ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।